ਹੁਣ ਡਾਕਟਰ ਮੱਘਰ ਸਿਹਾਲ ਦੀਆਂ ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਨੇ। ਹੁਣ ਡਾਕਟਰ ਮੱਘਰ ਸਿਹਾਲ ਦੀਆਂ, ਮੱਘਰ ਸਿਹਾਲ ਦਾ ਕਬੱਡੀ ਕੱਪ ਹੈ, ਚਮਕੌਰ ਘੁਮਾਣ ਦੇ ਕਬੱਡੀ ਕੱਪ ਦੇ ਦੂਜੇ ਸੈਮੀ ਦੀ ਪਹਿਲੀ ਰੇਡ ਪੈ ਗਈ। ਚਿੱਤਪਾਲ ਚਿੱਟੀ ਵਾਲਾ ਪਹਿਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਪਾਸੇ ਮਾਲਵੇ ਦਾ ਰੈਂਬੋ, ਔਰ ਰੈਂਬੋ ਦੇ ਨਾਲ ਟੱਚ ਹੋਇਆ ਤੇ ਨੰਬਰ ਕਿਹੜਾ ਹੈ ਉਹ ਨਕੋਦਰ ਦੇ ਲਈ ਜੁੜ ਗਿਆ ਹੈ, ਹਮਲਟਨ ਬਾਈ ਕਾਟੋ ਦੇ ਲਈ ਜੁੜ ਗਿਆ ਹੈ। ਇਹ ਕਹਿੰਦੇ ਕੋਠੇ ਜੱਡਾ ਗੱਭਰੂ ਮਾਝੇ ਦੀ ਧਰਤੀ ਦੇ ਸੋਹਲ ਪਿੰਡ ਦਾ ਗੁਰਲਾਲ ਕਬੱਡੀ ਪਾ ਰਿਹਾ ਹੈ ਕਿ ਬੁਰਜਾਂ ਵਿੱਚੋਂ ਬੁਰਜ ਜਿਵੇਂ ਉੱਚਾ ਲਾਹੌਰ ਦਾ, ਲਾਲਾਂ ਵਿੱਚੋਂ ਲਾਲ ਕਹਿੰਦੇ ਜਿਵੇਂ ਗੁਰਲਾਲ ਘਨੌਰ ਦਾ, ਇਹ ਸੋਲਾਂ ਵਾਲਾ ਗੁਰਲਾਲ ਹੈ। ਪੁਆਇੰਟ ਜਿਹੜਾ ਇਸ ਸਮੇਂ ਜੰਗੀਆਣਾ ਦੀ ਟੀਮ ਲਈ ਜੁੜ ਗਿਆ ਹੈ। ਧਰਮਿਆ ਕਰਦੇ ਗੱਲ ਅਗਲੀ ਰੇਡ ਦੁੱਲੇ ਦੀ।
ਆਓ ਅਗਲੀ ਰੇਡ ਕਹਿੰਦੇ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਰਾਮ ਕੁਮਾਰ ਪੱਪੂ ਚੌਧਰੀ ਜੀ, ਪ੍ਰਧਾਨ ਗੁਰਮੇਲ ਜੀ ਦੇ ਨਾਲ ਵੱਡਾ ਪਿਆਰ ਸੀ। ਕਸ਼ਮੀਰ ਰੋੜੇਵਾਲ ਜੀ, ਪਾਲਾ ਜੀ ਪੁੱਜੇ ਹੈ, ਪਰ ਇਧਰਲੇ ਪਾਸੇ ਕਹਿੰਦੇ ਦੁੱਲੇ ਦੀ ਰੇਡ, ਇੱਕ ਪਾਸੇ ਫਰੀਦਕੋਟੀਆ ਨਾਲ ਮਾਨਸਾ ਵਾਲਾ ਜੱਗੂ ਹੈ, ਪਰ ਆਹ ਕਹਿੰਦੇ ਬਾਂਦਰ ਰੋਡ ਵਾਲਾ ਇਸ ਵੇਲੇ ਕੋਸ਼ਿਸ਼ ਕਰਦਾ, ਪਰ ਟੈਕਨੀਕਲ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦੇ ਲਈ ਜੁੜਦਾ ਹੋਇਆ। ਬੜਾ ਵਧੀਆ ਮੈਚ, ਚੋਟੀ ਦਾ ਮੈਚ ਅੱਜ, ਫੈਸਲੇ ਸਵਰਾਜ।
ਦੁਨੀਆ ਕਹਿੰਦੇ ਪੱਬਾਂ ਭਾਰ ਹੋਈ ਹੋਈ ਆ ਧਰਮਿਆ ਸਿਹਾਲ ਦੇ ਕਬੱਡੀ ਕੱਪ ਤੇ। ਦੁਨੀਆ ਪੱਬਾਂ ਭਾਰ ਹੈ, ਦਿਲ ਸੁੱਟਣ ਨੂੰ ਥਾਂ ਨਹੀਂ। ਵੱਡੇ ਵੱਡੇ ਪ੍ਰਮੋਟਰ ਪੁੱਜੇ ਨੇ। ਆਹ ਕਹਿੰਦੇ ਸੈਦੋ ਵਾਲੀ ਹੈ, ਇਹਨੇ ਢਾਈ ਢਾਈ ਲੱਖ ਦੀਆਂ ਰੇਡਾਂ ਪਾਈਆਂ। ਪੰਜਾਬੀ ਜਾਗਰਣ ਦੇ ਪੰਨਿਆਂ ਤੇ ਮੈਂ ਇਹਦੀ ਫੋਟੋ ਲਾਈ। ਇਹ ਸਰਜੀਤ ਸੈਦੋ ਵਾਲੀਏ ਦਾ ਪਿੰਡੂ ਜੱਗੂ ਸੈਦੋ ਵਾਲੀਆ ਪੁਆਇੰਟ ਲੈ ਕੇ ਆ ਗਿਆ ਹੈ। ਬਲਜਿੰਦਰਾ ਭਿੰਡਰ ਜੀ ਹੇਜ ਕਲੱਬ ਵਾਲੇ ਉਚੇਚੇ ਤੌਰ ਤੋਂ ਇੰਗਲੈਂਡ ਤੋਂ ਆਏ ਨੇ, ਔਰ ਸਾਡਾ ਭਰਾ ਦਲਵੀਰ ਗਿੱਲ ਕਲਰ ਭੈਣੀ ਵਾਲਾ, ਉਹ ਵੀ ਇੰਗਲੈਂਡ ਤੋਂ ਅੱਜੇ ਪੁੱਜਾ ਹੈ। ਭਾਦੜੇ ਵਾਲੇ ਦਰਸ਼ਨ ਸਿੰਘ ਦੇ ਪੁੱਤਰ ਦੀ ਕਬੱਡੀ ਪੈ ਰਹੀ ਹੈ। ਸੋਨੀ ਭਾਦੜੇ ਜੇ ਗੱਭਰੂ ਜਾਫਿਆਂ ਨੂੰ ਲਿਆ ਦਿੰਦੇ ਪਸੀਨੇ, ਦੁੱਧ ਪੀਤਾ ਜਿੰਨਾ ਸੀੜੀਆਂ ਮਾਵਾਂ ਦਾ, ਉਹ ਸਿੱਧੇ ਜਾਵਜ ਦੇ ਵਿੱਚ ਸੀਨੇ। ਇੱਕ ਪਾਸੇ ਰੈਂਬੋ, ਉਹ ਦੂਜੇ ਪਾਸੇ ਭਾਦੜੇ ਵਾਲਾ, ਇਲਾਕਾ ਇੱਕੋ ਹੀ ਹੈ, ਉਹ ਖਿੱਤਾ ਇੱਕੋ ਹੀ ਹੈ ਦੋਨਾਂ ਖਿਡਾਰੀਆਂ ਦਾ, ਜ਼ਿਲ੍ਹਾ ਮਾਨਸਾ, ਕਿ ਇੱਥੇ ਕੋਈ ਨਾ ਕਿਸੇ ਲਈ ਮਰਦਾ ਨਹੀਂ, ਹਰ ਕੋਈ ਆਪਣਾ ਕਰਦਾ ਨਹੀਂ। ਉਹੀ ਢਾਉਂਦਾ ਲੰਕਾ ਦਿਲ ਦੀ ਨੂੰ ਜਿਹੜਾ ਭੇਤੀ ਹੁੰਦਾ ਘਰ ਦਾ ਨਹੀਂ, ਜਿਹੜਾ ਭੇਤੀ ਹੁੰਦਾ ਘਰ ਦਾ ਨਹੀਂ। ਯਾਰ ਰੈਂਬੋ, ਰੈਂਬੋ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਨੇ, ਤਾੜੀਆਂ ਮਾਰ ਦੋ ਇੱਕ ਵਾਰੀ ਜ਼ੋਰਦਾਰ। ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ।
ਆਓ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਉਧਰੋਂ ਲਾਡੀ ਕੈਨੇਡਾ, ਲਾਲੀ ਕੈਨੇਡਾ, ਸਾਡੇ ਬਾਈ ਜਗਜੀਵਨ ਜੀ ਯੂ ਐਸ ਏ, ਲੱਖੀ ਘੁਮਾਣ, ਡਾਕਟਰ ਮੱਘਰ ਕਹਿੰਦੇ ਸਨੀ ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ ਹੋਣਗੇ। ਪਰ ਇਧਰਲੇ ਪਾਸੇ ਇਹ ਕਹਿੰਦੇ ਬਲਾਚੌਰ ਦੇ ਇਲਾਕੇ ਦਾ ਇਹ ਗੁਰੂ ਹੈ ਥੋਪੀਆ, ਇਸ ਵੇਲੇ ਕੋਸ਼ਿਸ਼ ਕਰਦਾ ਸੀ। ਭਾਈ ਮੈਦਾਨ ਬਿਲਕੁਲ ਖਾਲੀ, ਬਿਲਕੁਲ ਖਾਲੀ। ਲਓ ਗੁਰੂ ਸਰੀਆ ਸੁਖਵੀਰ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਪਰਲੀ ਕੰਨੀ ਤੇ ਕਹਿੰਦੇ ਘਾਂਗੇ ਵਾਲਾ ਗੁਰਵਿੰਦਰ ਹੈ, ਜਿਹਦੇ ਦਾਦੇ ਸਰਦਾਰ ਚੰਨਣ ਸਿੰਘ ਨੇ ਉਹ ਤਕੜੀ ਕਬੱਡੀ ਖੇਡੀ, ਪਹਿਲੀਆਂ ਦੇ ਵਿੱਚ ਗੱਲਾਂ ਹੋਈਆਂ। ਤੇ ਦੂਸਰੇ ਪਾਸੇ ਡੱਗੋ ਵਾਲਾ, ਪਰ ਇਧਰਲੇ ਪਾਸੇ ਕਹਿੰਦੇ ਕੁਲਵੀਰ।
ਬੱਲੇ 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 ਬੱਲੇ।
ਤੇ ਸੁਖਵੀਰ, ਪਰ ਸਾਹਮਣੇ ਕਹਿੰਦੇ ਸੁਖਵੀਰ ਅੰਕ ਦਾ ਵਾਧਾ ਕਰ ਗਿਆ।
ਨੰਬਰ ਧਾਵੀ ਦਾ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਇਹ ਮੂਸੇ ਵਾਲੇ ਦੇ ਪਿੰਡ ਦਾ ਹੈ। ਸੋਲਾਂ ਤਰੀਕ ਨੂੰ ਖਰਕਾਂ ਦੇ ਵਿੱਚ ਵੀ ਕਬੱਡੀਆਂ ਪੈਣਗੀਆਂ। ਸੋਲਾਂ ਤਰੀਕ ਕਹਿੰਦੇ ਬਛਣ ਦੇ ਵਿੱਚ ਵੀ ਹੋਵੇਗੀ। ਮੂਸ ਬ੍ਰਿਜ ਹੈ ਤਾਂ ਗਰਾਊਂਡ ਦੇ ਵਿੱਚ ਭੇਜ ਦਿਓ ਜੀ, ਮੂਸ ਬ੍ਰਿਜ ਹੈ ਤਾਂ ਗਰਾਊਂਡ ਦੇ ਵਿੱਚ ਭੇਜ ਦਿਓ। ਪੱਤੜ ਕਲਾਂ ਪਿੰਡ ਹੈ, ਸੁਰਜੀਤ ਪਾਤਰ ਦੀ ਧਰਤੀ, ਕਿ ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਹਾਂ ਬਿਰਖ ਵਾਲੀ ਹਾਂ ਬਣ ਕੇ। ਪੈੜਾਂ ਤੇਰੀਆਂ ਤੇ ਦੂਰ ਦੂਰ ਤੀਕ ਮੇਰੇ ਪੱਤੇ ਡਿੱਗੇ ਮੇਰੀਆਂ ਬਹਾਰਾਂ ਦਾ ਗੁਨਾਹ ਬਣ ਕੇ। ਕਦੇ ਬੰਦਿਆਂ ਦੇ ਵਾਂਗੂ ਸਾਨੂੰ ਮਿਲਿਆ ਵੀ ਕਰ, ਐਵੇਂ ਲੰਘ ਜਾਣਾ ਪਾਣੀ ਕਦੇ ਵਾਹ ਬਣ ਕੇ। ਇਹ ਸੁਰਜੀਤ ਪਾਤਰ ਸਾਹਿਬ ਦੇ ਪਿੰਡ ਦਾ ਹੈ। ਮਹਿਕ ਪੱਤੜਾਂ ਵਾਲਾ ਪੁਆਇੰਟ ਲੈ ਕੇ ਆਇਆ ਹੈ। ਬੱਗਾ ਪਿੰਡ ਦੁਨੀਆ ਦੇ ਵਿੱਚ ਮਸ਼ਹੂਰ ਹੈ। ਇਸ ਸਮੇਂ ਰੇਡ ਪੈ ਰਹੀ ਹੈ, ਕੁਲਵੀਰ ਗਟਾਣੇ ਵਾਲਾ ਹੈ, ਗੁਰਵਿੰਦਰ ਘਾਂਗੇ ਵਾਲਾ ਹੈ, ਆਹ ਕਹਿੰਦੇ ਸਰਨਾ ਡੱਗੋ ਵਾਲਾ ਹੈ, ਨਾਲ ਬਾਂਦਰਾਂ ਵਾਲਾ। ਕਿਹੜਾ ਜੱਫਾ ਲਾਵੇਗਾ ਮੂਸ?
ਕਿਹੜਾ ਜੱਫਾ ਲਾਵੇਗਾ? ਮੂਵ ਸਵਰੇ ਪੁੱਜਦੀ ਕਰਦੇ, ਪਰ ਇਹ ਕਹਿੰਦੇ ਲੱਭਾ ਇਸ ਵੇਲੇ ਬੱਗਿਆਂ ਵਾਲਾ ਅੰਕ ਦਾ ਵਾਧਾ ਕਰਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਆਹ ਮੁੰਡੇ ਦੇ ਚਾਚੇ ਦੇ ਵੀ ਚਰਚੇ ਦੁਨੀਆ ਨੇ ਵੇਖੇ ਨੇ। ਆਹ ਦੁਨੀਆ ਨੇ ਵੇਖਿਆ, ਕਹਿੰਦੇ ਘਰਾਚੋਂ ਵਾਲਾ ਸੋਮਾ ਖੇਡ ਮੈਦਾਨਾਂ ਦੇ ਵਿੱਚ ਕਬੱਡੀਆਂ ਪਾਉਂਦਾ ਹੈ। ਲੈ ਵੀ ਤਿੰਨ ਜੱਫੇ ਸਨੀ ਤੇਰੇ ਉਹ ਗਿਆਰਾਂ ਹਜ਼ਾਰ ਦੇ ਹੋਣਗੇ। ਲਾਲੀ ਕੈਨੇਡਾ, ਲਾਡੀ ਕੈਨੇਡਾ, ਆਹ Gurjeevan U S A, Lakhi Ghuman, doctor Magar ਉਹਨਾਂ ਦੇ ਵੱਲੋਂ ਉਹ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ। ਪਰ ਇਧਰਲੇ ਪਾਸੇ ਇਹ ਕਹਿੰਦੇ ਸ਼ੈਂਟੀ ਹੈ ਘਰਾਚੋਂ ਵਾਲਾ,
ਘਰਾਚੋਂ ਵਾਲਾ ਸੈਂਟੀ ਕਿ ਛੇੜ ਕੇ ਭਰਿੰਡ ਰੰਗੀ ਪੁੱਠਾ ਪੰਗਾ ਲੈ ਲਿਆ, ਸਾਨੂੰ ਮਹਿੰਗੀ ਪੈ ਗਈ ਸਤਿ ਸ਼੍ਰੀ ਅਕਾਲ, ਕਿ ਹੁਣ ਚਿੱਤ ਨਹੀਂ ਲੱਗਦਾ, ਅੱਖ ਲੜ ਗਈ ਹੈ ਸੱਜਣਾ ਦੇ ਨਾਲ। ਚਿੱਤਪਾਲ ਚਿੱਟੀ ਵਾਲਾ, ਜੱਗੇ ਚਿੱਟੀ ਦਾ ਵੀਰ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ। ਕਾਂਗੇ ਵਾਲੇ ਬਾਬੇ ਚਰਨ ਸਿੰਘ ਦਾ ਪੋਤਰਾ ਗੁਰਵਿੰਦਰ ਕਾਂਗਾ ਸਿੱਖੀ ਦੇ ਸਰੂਪ ਦੇ ਵਿੱਚ ਜਦੋਂ ਖੇਡਦਾ ਦੁਨੀਆ ਦੇ ਵਿੱਚ, ਫਿਰ ਗੱਲਾਂ ਹੁੰਦੀਆਂ ਕਿ ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਂਦੀਆਂ ਰਹਿਣਗੀਆਂ, ਸਾਨੂੰ ਗੁਰੂ ਨਵਾਜਿਆ ਕੌਮਾਂ ਕਹਿੰਦੀਆਂ ਰਹਿਣਗੀਆਂ। ਧਰਮਾ ਸੋਲਾਂ ਵਾਲਾ ਗੁਰਲਾਲ ਕਬੱਡੀ ਪਾ ਰਿਹਾ ਹੈ ਕਿ ਅੰਮ੍ਰਿਤਸਰੀਏ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਮ੍ਰਿਤਸਰੀਏ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ। ਇੱਕ ਪਾਸੇ ਕਹਿੰਦੇ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਸਨੀ ਕਾਲੇ ਸੰਘਾ ਵਾਲਾ, ਗੁਰੂ ਥੋਪੀਏ ਵਾਲਾ, ਆਹ ਕਹਿੰਦੇ ਗਗਨ ਸੂਰੇ ਵਾਲੀਆ, ਪਰ ਨੰਬਰ
ਗੁਰਲਾਲ, ਗੁਰਲਾਲ ਸ਼ੋਲ ਵਾਲਾ। ਇਧਰ ਮਹਿਕ ਪੱਤੜ ਕਹਿੰਦੇ ਘਾਂਗੇ ਦੇ ਬਿਲਕੁਲ ਲਾਗੇ ਕਰਕੇ ਪੱਤੜ ਪੈਂਦਾ ਹੈ। ਉਧਰੋਂ ਸਾਡੇ ਬਲਜਿੰਦਰਾ ਭਿੰਡਰ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਐ। ਪਿਆਰ ਹੈ ਸਾਡੇ ਚਮਕੌਰ ਘੁਮਾਣ ਦੇ ਨਾਲ ਔਰ ਸ਼ੀਰੇ ਹੋਰਾਂ ਦੇ ਨਾਲ, ਗੋਲਡੀ ਹੋਰਾਂ ਦੇ ਨਾਲ। ਪਰ ਆ ਦੁੱਲਾ ਕਬੱਡੀ ਪਾ ਰਿਹਾ ਹੈ। ਲੈ ਵੀ ਸ਼ਰਨਿਆ ਡੱਗੋ ਵਾਲਿਆ, ਜੱਗੂ ਹਾਕਮ ਵਾਲਿਆ, ਲਾ ਜੱਫਾ ਜਾ ਕੇ ਸੋਨੇ ਨੂੰ। ਪਰ ਇੱਕ ਪਾਸੇ ਕਹਿੰਦੇ ਘਾਂਗੇ ਵਾਲਾ, ਪਰ ਆ ਕਹਿੰਦੇ ਸ਼ਰਨਾ, ਉਹ ਡੱਗੋ ਵਾਲਾ ਸ਼ਰਨਾ, ਪਰ ਸਾਹਮਣੇ ਦੁੱਲਾ ਵੀ ਇੰਨਾ ਸੌਖਾ ਨਹੀਂ ਫੜਨਾ। ਇੱਕ ਪਾਸੇ ਡੱਗੋ ਵਾਲਾ ਸ਼ਰਨਾ, ਪਰ ਦੂਸਰੇ ਪਾਸੇ ਦੁੱਲਾ ਵੀ ਇੰਨਾ ਸੌਖਾ ਨਹੀਂ ਫੜਨਾ।
ਆ ਮੂੰਹ ਸਪਰੇ
ਦੁੱਲਾ ਚੱਠਿਆਂ ਵਾਲਾ ਪੁਆਇੰਟ ਲੈ ਕੇ ਆਇਆ ਹੈ। ਇਧਰ ਥੋੜਾ ਗੁੱਟ ਖਿੱਚਿਆ ਗਿਆ ਜੱਗੂ ਹਾਕਮ ਵਾਲੀਏ ਦਾ, ਮੂੰਹ ਸਪਰੇ ਹੈ ਤਾਂ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਜੀ ਮੂੰਹ ਸਪਰੇ, ਬੜੀ ਮਿਹਰਬਾਨੀ ਹੋਵੇਗੀ। ਉਹ ਕਾਲੇ ਸੰਘੇ ਦਾ ਸਨੀ ਵੀ ਕਹਿੰਦੇ ਲੁੱਟੀ ਜਾਂਦਾ ਮੇਲੇ। ਇੱਕ ਦਾ ਪਿੰਡ ਸੈਦੋ ਵਾਲਾ ਹੈ, ਦੂਜਾ ਕਾਲੇ ਸੰਘੇ ਹੈ। ਪੰਡਾਲ ਦੋਨਾਂ, ਸਧਵਾ ਦੋਨਾਂ, ਸੁਰਖਪੁਰ, ਇਹ ਲਾਗੇ ਲਾਗੇ ਪਿੰਡ ਨੇ। ਜ਼ਿਲ੍ਹਾ ਕਪੂਰਥਲੇ ਕਾਲੇ ਸੰਘੇ ਦਾ ਇਲਾਕਾ ਹੈ, ਸੀਚੇਵਾਲ ਦਾ ਇਲਾਕਾ ਹੈ। ਅਗਲੀ ਰੇਡ ਪਾਉਣ ਦੇ ਵਾਸਤੇ ਭਾਦੜੇ ਵਾਲਾ ਸੋਨੀ, ਸੋਨੀ ਭਾਦੜੇ ਜੇ ਗੱਭਰੂ ਜਾਫੀਆਂ ਨੂੰ ਲਿਆ ਦਿੰਦੇ ਪਸੀਨੇ,
ਲਿਆ ਦਿੰਦੇ ਪਸੀਨੇ, ਜਾਫੀਆਂ ਨੂੰ ਲਿਆ ਦਿੰਦੇ ਪਸੀਨੇ। ਇਹ ਵੀ ਕਹਿੰਦੇ ਸੱਤੇ ਮਠੱਡੇ ਦੀ ਪਾਲੇ ਬੜੇ ਪਿੰਡ ਦੀ ਟੀਮ ਦੇ ਵਾਸਤੇ ਇੰਗਲੈਂਡ ਦੇ ਵਿੱਚ ਖੇਡਿਆ ਇਸੇ ਸਾਲ। ਇਹ ਛੋਟੇ ਛੋਟੇ ਪਿੰਡ ਕਹਿੰਦੇ ਕਬੱਡੀ ਕਰਕੇ ਵੱਡੇ ਬਣੇ ਨੇ, ਇਹ ਮੁੰਡਿਆਂ ਦੀ ਮਿਹਨਤ ਬੋਲਦੀ ਹੈ। ਇਧਰੋਂ ਗੁਰਪ੍ਰੀਤ
ਰੇਡ ਪੈ ਰਹੀ ਹੈ ਖੇਡ ਗਰਾਊਂਡ ਦੇ ਵਿੱਚ। ਵੱਡਾ ਮੈਚ ਹੈ, ਜੱਸੀ ਧੂੜ ਵਾਲੇ ਲਈ ਦੁਆਵਾਂ ਨੇ। ਜੱਸੀ ਧੂੜ ਵਾਲਿਆ, ਸਾਡੀਆਂ ਤੇ ਯਾਰ ਦੁਆਵਾਂ ਨੇ, ਤੇਰੀ ਹਸਤੀ ਮਸਤੀ ਕਾਇਮ ਰਹੇ। ਇਹ ਨਿਊਜ਼ੀਲੈਂਡ ਦੇ ਖੇਡ ਸੀਜ਼ਨ ਦਾ ਕਹਿੰਦੇ ਬੈਸਟ ਰੇਡਰ ਰਹੇ ਅਵਤਾਰ ਸਿੰਘ ਦਾ ਪੁੱਤਰ ਜੱਸੀ ਧੂੜ ਵਾਲਾ, ਇਹਨਾਂ ਪਿੰਡ ਦਾ ਜੰਪਲ, ਰੇਡ ਪਾ ਕੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਨੌਜਵਾਨ,
ਵਾਅਦਾ ਕਰਦਾ ਹੋਇਆ। ਇਧਰੋਂ ਇੱਕੀ ਹਜ਼ਾਰ ਦੇ ਤਿੰਨ ਜੱਫੇ ਜੱਗੂ ਦੇ, ਹੈਪੀ ਕੈਨੇਡਾ ਔਰ ਸਾਡੇ ਗੁਰਪ੍ਰੀਤ ਯੂਕੇ, ਯਾਦ ਯੂਕੇ, ਦਵਿੰਦਰ ਸਾਡਾ ਵੀਰ ਔਰ ਬੌਬੀ ਯੂਕੇ ਸਾਡਾ ਭਾਣਜਾ, ਇਹਨਾਂ ਦੇ ਵੱਲੋਂ ਜੱਗੂ ਦੇ ਤਿੰਨ ਜੱਫੇ ਇੱਕੀ ਹਜ਼ਾਰ ਦੇ ਹੋਣਗੇ। ਲੈ ਵੀ ਜੱਗੂ ਹੋ ਨੇੜੇ, ਪਰ ਇਧਰਲੇ ਪਾਸੇ ਇੱਕ ਪਾਸੇ ਲੱਭਾ ਕਹਿੰਦੇ ਮੈਦਾਨ ਦੇ ਵਿੱਚ ਆਪਣੀ ਟੀਮ ਦੇ ਵਾਸਤੇ।
ਲੱਭਾ ਲੱਭਾ ਇੱਕ ਰਸੂਲਪੁਰ ਦਾ ਖੇਡਦਾ ਉਸੇ ਇਲਾਕੇ ਦਾ, ਇੱਕ ਲੱਭਾ ਬੱਗੇ ਪਿੰਡ ਵਾਲਾ ਤੁਹਾਡੇ ਸਾਹਮਣੇ ਪੁਆਇੰਟ ਲੈ ਕੇ ਆਇਆ ਹੈ। ਚਮਾਰ ਘੁਮਾਣ ਹੈ, ਗੁਰਪ੍ਰੀਤ ਯੂਕੇ ਹੈ, ਲਵਪ੍ਰੀਤ ਚੱਠੇ ਹੋਰੀ, ਕੁਲਵਿੰਦਰ ਯੂਕੇ ਹੋਰੀ, ਧਿਆਨਾ ਆਸਟ੍ਰੇਲੀਆ, ਲਾਲੀ ਕੈਨੇਡਾ, ਲਾਡੀ ਕੈਨੇਡਾ ਹੋਰਾਂ ਦੇ ਵੱਡੇ ਯੋਗਦਾਨ ਨੇ। ਔਰ ਸਾਡੇ ਸ਼ਿਵਮ ਗਰਗ ਜੀ ਜਿਹੜੇ ਨੇ ਬਲੈਕ ਬਰਡ ਵਾਲੇ ਦਿੜਬੇ ਵਾਲੇ ਦੇ ਵੱਡੇ ਯੋਗਦਾਨ। ਇਧਰਲੇ ਪਾਸੇ ਪਈ ਰੇਡ, ਰੇਡ, ਰੇਡ ਤੇ ਜੱਫਾ ਲੱਗਦਾ ਹੋਇਆ ਸਾਹਮਣੇ ਕਹਿੰਦੇ ਲੱਗਿਆ ਹੋਇਆ ਜੱਫਾ ਹੈ। ਇਸ ਸਮੇਂ ਪਈ ਰੇਡ ਹੈ, ਤੀਹ ਸਕਿੰਟ ਦਾ ਸਮਾਂ ਚੱਲ ਰਿਹਾ ਹੈ। ਦੋਨੋਂ ਟੀਮਾਂ ਦੇ ਵਿੱਚ ਚੋਟੀ ਦਾ ਮੈਚ, ਦਿਲਵਰ ਝਨੇਰ ਤੇ ਸੱਤ ਕਨੇੜੀ ਫੈਸਲੇ ਕਰਦੇ ਆ। ਉਧਰ ਸਾਡੇ ਘਣਸ਼ਾਮ ਜੀ ਜੀ ਹਵੇਲੀ ਵਾਲੇ ਪੁੱਜੇ ਹੋਏ ਨੇ। ਆਹ ਨੰਬਰ ਕਿਹੜਾ ਜਾਫੀ ਦਾ ਹੈ,
ਆਓ ਨੰਬਰ ਜਿਹੜਾ ਜਾਫੀ ਦਾ ਹੈ, ਘਣਸ਼ਾਮ ਜੀ ਪੁੱਜੇ ਹੋਏ ਹੈ। ਡਾਕਟਰ ਰਾਣਾ ਜੀ ਦਾ ਧੰਨਵਾਦ ਔਰ ਦਿਲੋਂ ਸਤਿਕਾਰ। ਪਰ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ ਹੈ। ਲੈ ਵੀ ਜੱਗੂਆ, ਤੇਰੇ ਤਿੰਨ ਤਿੰਨ ਜੱਫੇ ਇੱਕੀ ਹਜ਼ਾਰ ਦੇ ਨੇ। ਹੈਪੀ ਕੈਨੇਡਾ, ਗੁਰਪ੍ਰੀਤ ਯੂਕੇ, ਯਾਦ ਯੂਕੇ ਔਰ ਦਵਿੰਦਰ ਦੇ ਵੱਲੋਂ। ਪਰ ਆ ਕਹਿੰਦੇ ਜਟਾਣਿਆਂ ਵਾਲਾ, ਇਹ ਕਹਿੰਦੇ ਬਲਵਿੰਦਰ ਬਿੰਦੀ ਦੇ ਪਿੰਡਾਂ ਦਾ ਹੈ, ਇਹ ਜ਼ਿਲ੍ਹਾ ਮਾਨਸਾ ਦਾ। ਕੁਲਵੀਰ ਕੋਸ਼ਿਸ਼ ਕਰਦਾ ਸੀ ਪਰ ਪੁਆਇੰਟ ਜਿਹੜਾ ਧਾਵੀ ਦੇ ਲਈ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਸ਼ੈਂਟੀ ਮੈਦਾਨ ਦੇ ਵਿੱਚ ਅੱਗੇ ਵੱਲ ਵਧਿਆ ਹੋਇਆ। ਇੱਕ ਪਾਸੇ ਕਹਿੰਦੇ ਬਲਾ ਚੌਰੀਆ, ਉਹ ਗੁਰੂ ਹੈ ਥੋਪੀਏ ਵਾਲਾ ਨਾਲ ਕਾਲਾ, ਪਰ ਆਹ ਖਿਡਾਰੀ ਸਿੰਘ ਸਰਦਾਰ। ਇਸ ਵੇਲੇ ਗੱਲ ਕੀ ਬਣਦੀ ਹੈ? ਗੁਰੂ, ਹੋ ਗੁਰੂ ਥੋਪੀਆ, ਪਰ
ਬੱਲੇ ਬੱਲੇ ਬੱਲੇ, ਸੈਂਟੀ ਘਰਾਚੋਂ ਵਾਲਾ,
ਘਰਾਚੋਂ ਘਰਾਚੋਂ ਵਾਲੇ ਸੈਂਟੀ ਦੀ ਖੇਡ ਕਿਵੇਂ ਲੱਗਦੀ ਹੈ?
ਕਿਆ
ਉਧਰ ਸਾਡੇ ਬਲੈਕ ਵਰਡ ਵਾਲੇ ਸਿਵ ਗਰਗ ਜੀ ਚਮਕਾਰ ਘੁਮਾਣ ਦੀ ਕਹਿੰਦੇ ਐਲਾਨ ਕਰਦੇ ਨੇ ਵੀ ਕਾਲੇ ਸੰਘਿਆਂ ਵਾਲੇ ਸਨੀ ਦਾ ਹਰ ਇੱਕ ਜਫਾ ਪੰਜ ਹਜ਼ਾਰ ਦਾ ਹੋਵੇਗਾ। ਜੈਲਾ ਧੂਰਕੋਟੀਆ ਗੁਰਜੀਵ ਨੰਨੜ ਤੇ ਨਾਲ ਸਾਡਾ ਦੀਪ ਢੱਡਰੀਆਂ ਵਾਲਾ ਐਲਾਨ ਕਰਦੇ ਨੇ ਵੀ ਹਾਕਮ ਵਾਲੀਏ ਜੱਗੂ ਦਾ ਆ ਜਫਾ ਜਿਹੜਾ ਇਹ ਤਿੰਨ ਹਜ਼ਾਰ ਰੁਪਏ ਦਾ ਹੋਵੇਗਾ। ਜੇ ਜਫਾ ਲੱਗ ਗਿਆ, ਇੱਕ ਪਾਸੇ ਦੁੱਲਾ ਤੇ ਦੂਜੇ ਪਾਸੇ ਕਹਿੰਦੇ ਨੌਜਵਾਨ ਜੱਗੂ ਰੈਂਬੋ, ਸਾਡੀ ਖੇਡ ਕਬੱਡੀ ਦਾ ਮਾਲਵੇ ਦੀ ਸ਼ਾਨ ਹੈ ਇਹ ਵੀ ਨੌਜਵਾਨ, ਇਹਦੀ ਖੇਡ ਦੇ ਉੱਤੇ ਵੀ ਮਾਲਵੇ ਨੂੰ ਮਾਣ ਹੈ। ਗੁਰਲਾਲ ਸੋਲਾਂ ਵਾਲਾ ਕਬੱਡੀ ਪਾ ਰਿਹਾ। ਲੈ ਵੀ ਜੱਗੂ, ਤੇਰਾ ਅਗਲਾ ਜੱਫਾ ਪੰਜ ਹਜ਼ਾਰ ਦਾ ਦੀਪ ਢੱਡਰੀਆਂ, ਗੁਰਦੀਪ ਨੰਨੜ ਤੇ ਜੈਲੇ ਧੂਰਕੋਟ ਵੱਲੋਂ ਹੋਵੇਗਾ। ਨੌਜਵਾਨ ਮਾਣ ਕਰਦੇ ਨੇ ਅਮਰੀਕਾ ਤੋਂ ਗੁਰਲਾਲ ਸੋਲਾਂ ਵਾਲਾ।
ਮਾਣ ਕਰਦੇ ਨੇ। ਇਧਰੋਂ ਗੁਰਲਾਲ ਸੋਲਾਂ ਵਾਲਾ ਅੰਕ ਦਾ ਵਾਧਾ ਕਰ ਗਏ। ਭਾਤੜੇ ਵਾਲਾ ਸੋਨੀ, ਇਹ ਵੀ ਕਹਿੰਦੇ ਜ਼ਿਲ੍ਹਾ ਮਾਨਸਾ ਦੇ ਆਓ ਵੱਡੇ ਮੱਲਾਂ ਦੇ ਵਿੱਚ ਨਾਮ ਹੈ, ਜਿੱਥੋਂ ਦਾ ਕਹਿੰਦੇ ਜਾਦੂ ਬੋੜਾ ਵਾਲੀਆ ਹੋਟਲੇ ਦਾ ਕੀਤੀ ਇਸ ਇਲਾਕੇ ਦੇ ਆਓ ਵੱਡੇ ਮੱਲ ਹੋਏ ਨੇ, ਵੱਡੇ ਵੱਡੇ ਫਨਕਾਰਾਂ ਨੂੰ ਜਨਮ ਦੇਣ ਵਾਲੀ ਧਰਤੀ ਹੈ ਇਹ। ਬੱਛੂਆਣੇ ਦੇ ਲਾਗੇ ਕਰਕੇ ਭਾਤੜਾ ਪਿੰਡ ਹੈ, ਜਿੱਥੇ ਚੌਦਾਂ, ਪੰਦਰਾਂ, ਸੋਲਾਂ ਨੂੰ ਵੱਡੀ ਰੌਣਕ ਹੋਣੀ ਹੈ। ਪਰ ਇਧਰਲੇ ਪਾਸੇ ਹਾਕਮ ਵਾਲੀਆ, ਹਾਕਮ ਵਾਲੀਆ, ਗੱਲਾਂ ਕੀ ਬਣਦੀਆਂ ਨੇ, ਗੱਲਾਂ ਕੀ ਬਣਦੀਆਂ ਨੇ। ਆਓ ਕਬੱਡੀ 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 ਕਬੱਡੀ।
ਬਾਂਦਰਾ ਵਾਲਾ ਸੋਨਾ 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 ਬਾਂਦਰਾ ਵਾਲਾ।
ਕੀ ਬਾਤ ਹੈ, ਕੀ ਬਾਤ ਹੈ।
ਇਸ ਤੋਂ ਬਾਅਦ ਪਾਸ ਵਾਲਾ ਬੰਦਾ ਵੀ ਕੋਈ ਗਰਾਊਂਡ ਦੇ ਵਿੱਚ ਨਹੀਂ ਵੜੇਗਾ। ਬੇਨਤੀ ਹੈ ਬਲਕਾਰ ਘੁਮਾਣ ਜੀ ਕਹਿੰਦੇ ਕੋਈ ਪਾਸ ਵਾਲਾ ਸੱਜਣ ਵੀ ਗਰਾਊਂਡ ਦੇ ਵਿੱਚ ਨਹੀਂ ਆਵੇਗਾ, ਪਰ ਰਸ ਨਹੀਂ ਕਰਨਾ। ਬੜੀ ਮਿਹਰਬਾਨੀ ਸਾਰੀ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਰਦਾਰ ਨਵਨੀਤ ਸਿੰਘ ਜੀ ਵਿਰਕ ਸਾਹਿਬ, ਦਵਿੰਦਰ ਅਤਰੀ ਜੀ, ਰਵਿੰਦਰ ਸਿੰਘ ਜੀ ਖਹਿਰਾ ਔਰ ਮੈਡਮ ਰੁਪਿੰਦਰ ਕੌਰ ਜੀ ਬਾਜਵਾ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਇਧਰਲੇ ਪਾਸੇ ਜੱਗੂ ਫੜਿਆ ਗਿਆ, ਸੈਦੋ ਵਾਲੀਆ ਜੱਗੂ ਫੜਿਆ ਗਿਆ। ਨੰਬਰ ਕਿਹੜਾ ਜਾਫੀ ਦਾ? ਬਲਕਾਰਾ ਬੜੈਚ ਵੀ ਉਸੇ ਪਿੰਡ ਦਾ, ਬਿੰਦਰ ਵੀ ਉਸੇ ਪਿੰਡ ਦਾ, ਸਰਜੀਤ ਵੀ ਉਸੇ ਪਿੰਡ ਦਾ। ਵੱਡੇ ਖਿਡਾਰੀਆਂ ਦੇ ਵਿੱਚ ਨਾਮ ਹੋਏ ਨੇ। ਕਮਲਦੀਪ ਸਿੰਘ ਜੀ ਐਸਐਚਓ ਸਾਹਿਬ ਦਿੜਬਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰੇਡ ਪਈ ਹੋਈ ਹੈ ਸਾਹਮਣੇ ਧਰਮਿਆ।
ਲਓ ਸਾਹਮਣੇ ਲੱਭੇ ਦੀ ਰੇਡ ਤੇ ਸ਼ਰਨਾ, ਗੱਲ ਕੀ ਬਣਦੀ ਐ? ਇਹ ਫਰੀਦਕੋਟੀਆ ਮੈਦਾਨ ਦੇ ਵਿੱਚ ਲਾ ਜੱਫਾ। ਆਓ ਬੱਲੇ ਬੱਲੇ ਬੱਲੇ, ਉਧਰੋਂ ਸੱਤ ਸੌ ਤੇਤੀ ਸਵਰਾਜ ਅੱਜ ਕਿਹੜੇ ਪਾਸੇ ਜਾਣੇ ਨੇ, ਇਹ ਤੇ ਬਾਤਾਂ ਸਮੇਂ ਦੀਆਂ ਹੋਣੀਆਂ ਨੇ। ਇੱਕ ਖਿਡਾਰੀ ਵੀਰੋ, ਪ੍ਰਸ਼ਾਸਨ ਵੱਲੋਂ ਬੇਨਤੀ ਹੈ, ਇਸ ਤੋਂ ਬਾਅਦ ਮੈਚ ਨੇ ਦੋ, ਇਸ ਤੋਂ ਬਾਅਦ ਜਿਹੜਾ ਕੁੜੀਆਂ ਦਾ ਮੈਚ ਹੈ ਨਾ, ਉਹ ਟੀਮਾਂ ਬਿਲਕੁਲ ਰੈਡੀ ਰਹਿਣ, ਉਹ ਟੀਮਾਂ ਭਰਾ ਬਣ ਕੇ ਰੈਡੀ ਰਹਿਣ ਤੇ ਉਸ ਤੋਂ ਬਾਅਦ ਫਾਈਨਲ ਦੀ ਗੱਲ ਹੋਣੀ ਹੈ, ਕਿਉਂਕਿ ਤਿੰਨ ਲੱਖ ਦੋ ਲੱਖ ਦੇ ਵੱਡੇ ਪ੍ਰਾਈਜ਼ ਨੇ। ਸਾਡੇ ਲਾਲੀ ਕੈਨੇਡਾ ਜਿਨ੍ਹਾਂ ਵੱਲੋਂ ਪਹਿਲਾ ਇਨਾਮ ਤਿੰਨ ਲੱਖ ਤੇ ਸਾਡਾ ਬਾਈ ਧਿਆਨਾ ਆਸਟ੍ਰੇਲੀਆ ਜਿਨ੍ਹਾਂ ਵੱਲੋਂ ਦੂਜਾ ਇਨਾਮ ਤੇ ਬੈਸਟਾਂ ਲਈ ਕੁਲਵੀਰ ਜੂਕੇ ਆਓ ਗੁਰਪ੍ਰੀਤ ਲਵੀ ਚੱਠਾ ਇਧਰਲੇ ਪਾਸੇ।
ਜੱਸੀ ਜੱਸੀ ਆ ਜੱਸੀ, ਜਦੋਂ ਹੱਸੀ ਕਹਿ ਗਿਆ ਜੱਸੀ ਹੋਸ਼ ਨਾ ਰਹਿੰਦੀ ਏ। ਇੱਕ ਗਾਉਂ ਦਾ ਗੁਰਦਾਸਪੁਰੀਆ, ਇੱਕ ਆ ਆਪਣੇ ਪਿੰਡਾਂ ਦਾ ਮੁੰਡਾ ਹੈ, ਨਿਊਜ਼ੀਲੈਂਡ ਦੇ ਖੇਡ ਸੀਜ਼ਨ ਦਾ ਬੈਸਟ ਰੇਡਰ ਹੈ ਜੱਸੀ ਧੂੜ ਵਾਲਾ ਪੁਆਇੰਟ ਲੈ ਕੇ ਆਇਆ ਹੈ। ਮੈਂ ਬੇਨਤੀ ਕਰਦਾ ਸਰਦਾਰ ਕਵਲਦੀਪ ਸਿੰਘ ਜੀ, ਸਾਡੇ ਮਾਨਯੋਗ ਐਸਐਚਓ ਸਾਹਿਬ ਕਹਿੰਦੇ ਵੀ ਇਸ ਤੋਂ ਬਾਅਦ ਵਾਲੀਆਂ ਟੀਮਾਂ ਵੀ ਰੈਡੀ ਰਹਿਣ, ਉਸ ਤੋਂ ਬਾਅਦ ਫਾਈਨਲ ਵਾਲੀਆਂ ਟੀਮਾਂ ਵੀ ਰੈਡੀ ਰਹਿਣ, ਕਿਉਂਕਿ ਆਪਾਂ ਸਮਾਂ ਜਿਹੜਾ ਬਿਲਕੁਲ ਖਰਾਬ ਨਹੀਂ ਕਰਨਾ। ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਉਹ ਜ਼ਰੂਰ ਸਮੇਂ ਦਾ ਖਿਆਲ ਰੱਖਣਗੇ ਔਰ ਜਲਦੀ ਦੇ ਨਾਲ ਆਪਾਂ ਮੈਚ ਸਮਾਪਤ ਕਰ ਰਹੇ ਹਾਂ। ਕੁਲਵੀਰ ਜਟਾਣਿਆਂ ਵਾਲਾ, ਮਾਨਸਾ ਵਾਲਾ, ਸਿੱਧੂ ਮੂਸੇਵਾਲੇ ਦੇ ਪਿੰਡ ਦਾ। ਔਰ ਦੂਜੇ ਪਾਸੇ ਮੈਂ ਪਹਿਲਾਂ ਵੀ ਕਿਹਾ ਸੀ ਵੀ ਦੁਨੀਆ ਦੇ ਜਿਹੜੇ ਦਸ ਚੋਟੀ ਦੇ ਰੇਡਰ ਨੇ, ਉਹਨਾਂ ਦੇ ਵਿੱਚ ਉੱਪਰਲੇ ਰੇਡਰਾਂ ਦੇ ਵਿੱਚ ਨਾਮ ਹੈ ਚਿੱਤਪਾਲ ਚਿੱਟੀ ਵਾਲੇ ਦਾ। ਅੱਜ ਚਿੱਤਪਾਲ ਚਿੱਟੀ ਵਾਲਾ ਸਿਹਾਲ ਦੇ ਵਿੱਚ ਖੇਡ ਰਿਹਾ ਹੈ। ਫਿਰ ਗੱਲ ਕਹਿੰਦੇ ਇੱਕੀ ਫਰਵਰੀ ਨੂੰ ਸਵਿਫਟਾਂ ਦੇ ਉੱਤੇ ਹੋਵੇਗੀ, ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਹੋਵੇਗੀ। ਫਿਰ ਕਸ਼ਮੀਰ ਸਿੰਘ ਜੀ ਰੋੜੇਵਾਲ ਸਾਹਿਬ ਕਹਿੰਦੇ ਦੜਬੇ ਦੇ ਕਬੱਡੀ ਕੱਪ ਦੀਆਂ ਗੱਲਾਂ ਹੋਣਗੀਆਂ। ਲਓ ਇਧਰਲੇ ਪਾਸੇ ਪੱਤੜਾਂ ਵਾਲਾ, ਇਹਦਾ ਕਹਿੰਦੇ ਫਾਜ਼ਿਲਕੇ ਦੇ ਲਾਗੇ ਪਿੰਡ ਹੈ, ਪਰ ਪਰਿਵਾਰ ਜਾ ਵਸਿਆ ਪੱਤੜ ਪਿੰਡ ਦੇ ਵਿੱਚ। ਨੰਬਰ ਕਿਹੜਾ ਹੋਲਡ ਤੇ ਪਾ ਲਿਆ ਜੀ, ਨੰਬਰ ਕਿਹੜਾ ਕਸ਼ਮੀਰ ਘਰਾਚੋ ਜੀ ਕਹਿੰਦੇ, ਮਨੀ ਧੂੜ ਜੀ ਕਹਿੰਦੇ ਹੋਲਡ ਕੀਤਾ ਗਿਆ। ਲੈ ਵੀ ਸਨੀ ਦਗਾਲ, ਸਨੀ ਦਗਾਲ ਨੇ ਵੀ ਆਪਣੇ ਗੀਤ ਦੇ ਵਿੱਚ ਗੱਲ ਕੀਤੀ ਹੈ ਸਿਹਾਲ ਦੇ ਕਬੱਡੀ ਕੱਪ ਦੀ ਕਿ ਕੌਡੀ ਕੱਪ ਡਾਕਟਰ ਦਾ ਜੱਗ ਵਿੱਚ ਪਾਉਂਦਾ ਫਿਰੇ ਧਮਾਲ, ਬਾਰਾਂ ਜਨਵਰੀ ਨੂੰ ਜੱਟੀਏ ਅੱਗ ਨਿਕਲੇ ਪਿੰਡ ਸਿਹਾਲ, ਬਾਰਾਂ ਜਨਵਰੀ ਨੂੰ ਜੱਟੀਏ ਅੱਗ ਨਿਕਲੇ ਪਿੰਡ ਸਿਹਾਲ। ਦੁੱਲਾ ਚੱਠਿਆਂ ਵਾਲਾ ਕਬੱਡੀ ਪਾਉਣ ਦੇ ਲਈ ਆ ਗਿਆ ਹੈ। ਜੰਗੀਆਣੇ ਵਾਲੇ ਗੁਰਪ੍ਰੀਤ ਦੀ ਟੀਮ ਹੈ ਉਹ ਜਲਾ ਧੂਰਕੋਟੀਆ ਗੁਰਜੀਵ ਨੰਨੜ ਤੇ ਨਾਲ ਦੀਪ ਢੱਡਰੀਆਂ ਵਾਲੇ ਕਹਿੰਦੇ ਵੀ ਰੈਂਬੋ ਦਾ ਇੱਕੋ ਹੀ ਜੱਫਾ ਪੰਜ ਹਜ਼ਾਰ ਦਾ ਹੈ।
ਇੱਕੋ ਹੀ ਜੱਫਾ ਪੰਜ ਹਜ਼ਾਰ ਦਾ। ਇੱਕ ਜ਼ਰੂਰੀ ਬੇਨਤੀ ਇਹ ਵੀ ਹੈ ਕਿ ਇਸ ਤੋਂ ਬਾਅਦ ਗਰਾਊਂਡ ਦੇ ਵਿੱਚ ਪਾਸ ਵਾਲਾ ਵੀ ਐਂਟਰ ਨਹੀਂ ਕਰੇਗਾ ਤੇ ਅੰਦਰਲੇ ਪਾਸੇ ਐਂਟਰੀ ਕੱਲੇ ਪਲੇਅਰਾਂ ਦੀ ਹੋਵੇਗੀ। ਇੱਕ ਪਿੰਡ ਓਪਨ ਦੀਆਂ ਟੀਮਾਂ ਵੀ ਜ਼ਰੂਰ ਧਿਆਨ ਦੇਣ, ਫਾਈਨਲ ਮੈਚ ਹੋਣਾ। ਸਨੀ ਸਾਡਾ ਵੀਰ ਛੋਟਾ, ਇਹਨੇ ਵੀ ਜ਼ਿਕਰ ਕੀਤਾ, ਪਰ ਇਧਰਲੇ ਪਾਸੇ
ਕਾਲੇ ਸੰਘਿਆਂ ਵਾਲਾ,
ਕਾਲੇ ਸੰਘਿਆਂ ਵਾਲਾ ਮਹਿੰਦਰ ਸਿੰਘ, ਬੱਲੇ, ਕਿਆ ਬਾਤ ਹੈ, ਕਿਆ ਬਾਤ ਹੈ ਜੱਗੂ, ਤੇਰੇ ਤਿੰਨ ਜੱਫੇ ਸਾਡੇ ਬਾਈ ਹੈਪੀ ਕੈਨੇਡਾ, ਗੁਰਪ੍ਰੀਤ ਯੂਕੇ, ਯਾਦ ਯੂਕੇ, ਅਰਬਨ ਟੱਚ ਵਾਲੇ ਦਵਿੰਦਰ ਹੋਰਾਂ ਵੱਲੋਂ ਔਰ ਲੱਖੀ ਹੋਰਾਂ ਦੇ ਵੱਲੋਂ ਤੇਰੇ ਤਿੰਨ ਜੱਫੇ ਇੱਕੀ ਹਜ਼ਾਰ ਦੇ ਨੇ।
ਬੱਲੇ
ਲਾ ਜੱਫਾ, ਅੱਜ ਮੱਗਰ ਸਿਆਲ ਦਾ ਮੇਲਾ ਹੈ, ਮਾਤਾ ਪਿਤਾ ਦੀ ਯਾਦ ਹੈ, ਮਾਲਵੇ ਦੀ ਧਰਤੀ ਹੈ, ਦੁਨੀਆ ਦੇ ਵਿੱਚ ਸਿਹਾਲ ਸਿਹਾਲ ਹੋ ਰਹੀ ਹੈ। ਪਰ ਸਾਹਮਣੇ ਪੈਂਦੀ ਰੇਡ ਤੇ ਸਾਹਮਣੇ ਆਪਾਂ ਵੇਖਦੇ ਹਾਂ ਵੀ ਨੌਜਵਾਨ ਲੱਭਾ ਅੰਕ ਦਾ ਵਾਧਾ ਕਰਦਾ ਹੋਇਆ। ਲਓ ਕੋਠੇ ਜਿੱਡਾ ਮੁੰਡਾ, ਉਹ ਪਹਾੜ ਵਰਗਾ ਮੁੰਡਾ, ਨੈਣਾ ਦੇਵੀ ਦੇ ਪਹਾੜ ਵਰਗਾ ਜੋ ਸਹਿ ਗੱਭਰੂ ਦਾ। ਇਹ ਐਦਾਂ ਹੀ ਨਹੀਂ ਬਣਦੇ, ਇਹ ਮਿਹਨਤਾਂ ਨਾਲ ਬਣਦੇ ਆ। ਗੁਰਲਾਲ ਦੀ ਪੈਂਦੀ ਰੇਡ ਤੇ ਚਾਰ ਜਾਫੀ ਬਿਲਕੁਲ ਤਿਆਰ ਨੇ। ਲੈ ਵੀ ਗਗਨ ਲੱਗ ਨੇੜੇ ਜਾ ਕੇ ਗੁਰੂ ਥੋਪੀਏ ਨੂੰ ਅੱਜ ਤਿੰਨ ਲੱਖ, ਦੋ ਲੱਖ ਤੇ ਟਰੈਕਟਰਾਂ ਦੇ ਫੈਸਲੇ ਹੋਣਗੇ ਤੇ ਇੱਕੀ ਫਰਵਰੀ
ਗੁਰਲਾਲ ਸੋਲਾਂ ਵਾਲਾ ਗੁਰਲਾਲ ਹੈ। ਹੈਮਿਲਟਨ ਕਬੱਡੀ ਕਲੱਬ ਬਾਈਕਾਟੋ ਦੀ ਟੀਮ ਜਿਹੜੀ ਖੇਡ ਰਹੀ ਹੈ ਨਿਊਜ਼ੀਲੈਂਡ ਦੀ। ਸਾਡੇ ਬਬਲੂ ਕੁਰਕਸ਼ੇਤਰ ਜੀ, ਦੀਪਾ ਸੰਘਾ ਜੀ ਔਰ ਸਾਡੇ ਜੋਬਨ ਜੰਡਾਲਾ ਜੀ, ਨਾਲ ਸੇਠੀ ਖਾਨਪੁਰ ਸਾਡੇ ਵੀਰ ਨੇ ਸੱਤਾ ਮਠੱਡਾ ਮਠੱਡਾ, ਸੁੱਖਾ ਚੱਕਾਂ ਵਾਲਾ, ਪਾਲਾ ਬੜੇ ਪਿੰਡੀਆ ਔਰ ਨਾਲ ਇਸ ਟੀਮ ਦੇ ਜੁੜੇ ਹੋਏ ਨੇ ਕਹਿੰਦੇ ਸਾਡੇ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸੁਖਦੀਪ ਸਿੰਘ ਜੀ ਹੋਰਾਂ ਦਾ।
ਬਹੁਤ ਬਹੁਤ ਧੰਨਵਾਦ ਇੰਦੀ ਨੰਬਰਦਾਰ ਜੀ, ਮਨੀ ਬਰਾਜ ਜੀ, ਮਲਕੀਤ ਬਰਾਸ, ਕਲੇਰ ਗਰੁੱਪ।
ਬਾਈ ਜੀ, ਹਾਫ ਸਮੇਂ ਦਾ ਆਪਾਂ ਸਕੋਰ ਜ਼ਰੂਰ ਦੱਸ ਦਈਏ, ਨੰਬਰਾਂ ਵਾਲਾ ਵੀਰ।
ਹਾਫ ਸਮੇਂ ਤੱਕ ਦਾ ਸਕੋਰ ਦੱਸ ਦਿਓ ਜੀ। ਇੱਕ ਤਰੀਕ ਜਿਹੜੀ ਉਹ ਬਖੋਰੇ ਦੇ ਵਿੱਚ ਵੀ ਕਬੱਡੀ ਕੱਪ ਹੋਵੇਗਾ। ਇੱਕੀ ਇਕੱਤੀ ਇੱਕੀ ਪ੍ਰਾਇਜ ਇੱਕੀ ਤਰੀਕ ਨੂੰ। ਇੱਕ ਤਰੀਕ ਨੂੰ ਕਹਿੰਦੇ ਸ਼ਾਜਲੇ ਦੇ ਵਿੱਚ ਵੀ ਕਬੱਡੀ ਕੱਪ ਹੋਵੇਗਾ, ਉਹ ਵੀ ਸਾਡੇ ਭਰਾ ਸੱਦੇ ਲਾਉਂਦੇ ਐ। ਪਿੰਡੋਂ ਪਹਿਲਾਂ ਇਕਿਆਸੀ ਹਜ਼ਾਰ ਰੁਪਇਆ ਪਹਿਲਾ ਪ੍ਰਾਇਜ ਹੈ। ਸ਼ਾਜਲੇ ਦੇ ਵਿੱਚ ਵੀ ਇੱਕ ਤਰੀਕ ਹੈ ਫਰਵਰੀ ਦੀ, ਬਖੋਰਾ ਦੇ ਵਿੱਚ ਵੀ ਇੱਕ ਤਰੀਕ ਹੈ। ਨੰਬਰ ਜ਼ਰੂਰ ਦੱਸ ਦਿਓ ਜੀ।
ਬਿਲਕੁਲ ਸਤਪਾਲ ਜੀ, ਬਖੋਰੇ ਦੇ ਵਿੱਚ ਜਿਹੜਾ ਟੂਰਨਾਮੈਂਟ ਹੈ ਉਹ ਗੁਰੂ ਰਵਿਦਾਸ ਦੇ ਨਾਂ ਤੇ ਬਣਿਆ ਹੋਇਆ ਕਲੱਬ ਹੈ। ਉਹਨਾਂ ਵੱਲੋਂ ਜਿਹੜਾ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੱਤ ਅੱਠ ਲਾਹੌਰਾਂ ਦੇ ਵਿੱਚ, ਤੇ ਇੱਕ ਤਰੀਕ ਸ਼ਾਜਲੇ ਦੀ ਵੀ ਹੋਣੀ ਹੈ। ਉਧਰੋਂ ਸਾਡੇ ਬਾਈ ਸੰਦੀਪ ਸਾਮਰਾ ਜੀ ਚਮਕੌਰ, ਸਾਡਾ ਭਰਾ ਚੌਧਰੀ ਔਰ ਸਾਡੇ ਗੋਲੂ ਟਵਾਣੇ ਹੋਰੀ, ਸੁਖਚੈਨ ਚੈਨੀ ਵੀ ਹੋਰੀ, ਰਾਮਪਲ ਖੋਪੜੇ ਦੀ ਸੱਦੇ ਰਾਹ ਰਿਹਾ ਹੈ। ਇੱਕੀ ਫਰਵਰੀ ਦੋ ਹਜ਼ਾਰ ਛੱਬੀ ਰਾਮਪੁਰ ਗੁਜਰਾਂ ਦੇ ਵਿੱਚ ਵੀ ਵੱਡੀ ਰੌਣਕ ਲੱਗੀ ਹੈ।
ਸੁਖੀ ਚੱਠਾ ਕਹਿੰਦੇ ਨੂਰਪੁਰ ਵਾਲਾ ਵੀ ਜਿਹੜਾ ਨਕੋਦਰ ਦੀ ਟੀਮ ਦਾ ਮੇਨ ਸਪਾਂਸਰ ਹੈ। ਉਧਰ ਸਾਡਾ ਭਰਾ ਬਹੁਤ ਬਹੁਤ ਧੰਨਵਾਦ ਹੈ, ਖੇਡ ਸ਼ੁਰੂ ਹੋ ਗਿਆ ਹੈ। ਔਰ ਸਤਨਾਮ ਜੰਗੋ ਕਹਿੰਦਾ ਵੀ ਗੁਰਦੀਪ ਰਾਗਪੁਰੀਆ ਯੂ ਐਸ ਏ ਵਾਲਾ ਕਿਸੇ ਵੀ ਕਬੱਡੀ ਕੱਪ ਤੇ ਪੰਜ ਲੱਖ ਦੇ ਨਾਲ ਮਾਨ ਸਨਮਾਨ ਦੇਵੇਗਾ ਸਾਡੇ ਭਰਾ ਨੂੰ। ਜੱਗੂ ਸੈਦੋ ਵਾਲੀਆ ਕਬੱਡੀ ਪਾ ਰਿਹਾ, ਸਾਈਡਾਂ ਬਦਲ ਗਈਆਂ ਨੇ। ਆਹ ਕਹਿੰਦੇ ਕਪੂਰਥਲੀਆ ਕਿ ਹਾਲੇ ਵੇਖਿਆ ਨਹੀਂ ਕਪੂਰਥਲਾ, ਅਸੀਂ ਕਦ ਕੁੱਲੂ ਵੇਖਾਂਗੇ, ਹਲੇ ਘੜਾ ਅਕਲ ਦਾ ਆਉਣਾ ਹੈ, ਜਦੋਂ ਭਰ ਕੇ ਡੁੱਲੂ ਵੇਖਾਂਗੇ। ਸੈਦੋ ਵਾਲੀਏ ਨੇ ਢਾਈ ਢਾਈ ਲੱਖ ਦੀਆਂ ਰੇਡਾਂ ਪਾਈਆਂ ਨੇ ਇਸ ਨੌਜਵਾਨ ਨੇ, ਔਰ ਪੰਜਾਬੀ ਜਾਗਰਣ ਦੇ ਪੰਨਿਆਂ ਤੇ ਇਹਦੀ ਫੋਟੋ ਲੱਗੀ ਹੈ। ਇਹ ਵੱਡੇ ਮੱਲਾਂ ਦੇ ਵਿੱਚ ਗਿਣਿਆ ਜਾਂਦਾ ਹੈ। ਪਰ ਆਹ ਕਹਿੰਦੇ ਚੜ੍ਹਦੀ ਵਰੇਸ ਦਾ ਵਰਤਮਾਨ ਸਮੇਂ ਦਾ ਸਟਾਰ, ਸੁਪਰਸਟਾਰ ਦੁੱਲਾ ਚੱਠਿਆਂ ਵਾਲਾ, ਚੱਠਿਆਂ ਵਾਲਾ ਦੁੱਲਾ ਇੱਕ ਟੂਰਨਾਮੈਂਟ ਦੇ ਦੋ ਮੋਟਰਸਾਈਕਲ ਜਿੱਤਣ ਦਾ ਵੱਡਾ ਰਿਕਾਰਡ ਇਸ ਨੌਜਵਾਨ ਦੇ ਨਾਲ। ਪਰ ਮੁਕਾਬਲਾ ਕਹਿੰਦੇ ਘਾਂਗਾ ਕਰੇ ਬੜਾਂਗਾ, ਆ ਗੁਰਵਿੰਦਰ ਘਾਂਗੇ ਦੇ ਨਾਲ ਮੁਕਾਬਲਾ ਹੋ ਗਿਆ। ਮਿੰਟੂ ਕਹਿੰਦੇ ਬੁਰਜ ਹਮੀਰੇ ਵਾਲਾ ਇਹਦੀਆਂ ਸਿਫਤਾਂ ਲਿਖਦਾ ਨੌਜਵਾਨ ਦੀਆਂ, ਪਰ ਨੰਬਰ ਜਿਹੜਾ ਰੇਡਰ ਦੇ ਹਿੱਸੇ ਆ ਗਿਆ, ਨਕੋਦਰ ਦੀ ਟੀਮ ਲਈ ਜੁੜਦਾ ਹੋਇਆ ਜੱਸੀ ਧੂੜ ਵਾਲਾ ਧਰਮਾ ਜੀ ਕਬੱਡੀ।
ਆਓ ਜੱਸੀ ਧੂੜ ਵਾਲਾ ਜ਼ਿਲ੍ਹਾ ਮਾਨਸਾ ਦਾ, ਕਹਿੰਦੇ ਆ ਜ਼ਿਲ੍ਹਾ ਪਟਿਆਲਾ ਦਾ ਵੱਡਾ ਮੱਲ, ਪਰ ਸਾਹਮਣੇ ਚਾਰ ਜਾਫੀ ਬਿਲਕੁਲ ਤਿਆਰ ਨੇ। ਐਨ ਆਰ I Nakodar ਜਿਹੜਾ ਉਹ ਖੇਤਾਂ ਵਾਲੇ ਪਾਸੇ ਤੇ ਵੱਡੇ ਰੋਡ ਵਾਲੇ ਪਾਸੇ ਇਹ ਕਹਿੰਦੇ ਜਿਹੜੀ ਟੀਮ ਹੈ ਉਹ ਜੰਗੀਆਣੇ ਦੀ ਹੈ। ਗੁਰਪ੍ਰੀਤ ਸਾਡਾ ਵੀਰ ਪੁੱਜਾ ਹੋਇਆ ਹੈ, ਪਰ ਇਧਰਲੇ ਪਾਸੇ ਜੱਸੀ ਧੂੜ ਵਾਲਾ ਟੈਕਨੀਕਲ ਪੁਆਇੰਟ ਜਿਹੜਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਕਹਿੰਦੇ ਚਿੱਤਪਾਲ ਚਿੱਟੀ ਵਾਲਾ,
ਚਿੱਟੀ ਵਾਲਾ ਚਿੱਤਪਾਲ ਕਬੱਡੀ ਪਾ ਰਿਹਾ ਹੈ ਕਿ ਤੂੰ ਕੀ ਹੋਇਆ ਪਰਦੇਸੀ ਵਿੱਚ ਅਨਵਰ ਗਿਆ ਹਾਣ ਦਿਆ, ਸਾਰਾ ਜ਼ਿਲ੍ਹਾ ਜਲੰਧਰ ਸੁੰਨਾ ਕਰ ਗਿਆ ਹਾਣ ਦਿਆ। ਲੱਲੀਆਂ ਵਾਲਾ ਸੰਦੀਪ ਵੀ ਉਸੇ ਇਲਾਕੇ ਦਾ, ਲੱਕੀ ਕਰਾਲੀ ਵੀ ਉਸੇ ਇਲਾਕੇ ਦਾ, ਔਰ ਚਿੱਤਪਾਲ ਵੀ ਕਹਿੰਦੇ ਉਸੇ ਇਲਾਕੇ ਦਾ ਖਿਡਾਰੀ ਹੈ। ਇਸ ਸਮੇਂ ਇਹ ਨਕੋਦਰ ਦੇ ਇਲਾਕੇ ਦਾ ਨੌਜਵਾਨ ਰੇਡ ਪਾ ਕੇ ਪੁਆਇੰਟ ਦਾ ਵਾਧਾ ਕਰਦਾ। ਅੰਕੇ ਵਰਗੇ, ਬਿੰਦੂ ਵਰਗੇ ਬੜੇ ਸੁਪਰਸਟਾਰ, ਕਲੱਚ ਵਰਗੇ ਸਾਡੀ ਖੇਡ ਕਬੱਡੀ ਦੇ ਉਹਨਾਂ ਪਿੰਡਾਂ ਦੇ ਪੈਦਾ ਕੀਤੇ ਨੇ। ਮੇਜਰ ਸਿੰਘ ਦਾ ਪੁੱਤ ਕਬੱਡੀ ਪਾ ਰਿਹਾ ਹੈ, ਦੇਵੀ ਦਿਆਲ ਸਿੰਘ ਦਾ ਪੋਤਰਾ ਬਾਬੇ ਸਰਦਾਰਾ ਸਿੰਘ ਦੀ ਕੁਲ ਦੇ ਵਿੱਚ ਪੈਦਾ ਹੋਇਆ ਹੈ। ਜਦੋਂ ਰੇਡ ਪਾਉਂਦਾ ਹੈ ਕਈ ਪੀੜ੍ਹੀਆਂ ਦਾ ਨਾਮ ਬੋਲਦਾ ਹੈ। ਇਸ ਨੌਜਵਾਨ ਦੇ ਨਾਲ ਇਹ ਘਰਾਚੋਂ ਵਾਲੇ ਸੋਮੇ ਦਾ ਭਤੀਜਾ ਹੈ, ਸੈਂਟੀ ਘਰਾਚੋਂ ਵਾਲਾ ਰੇਡ ਪਾ ਕੇ ਕੰਕ ਦਾ ਹੋਰ ਵਾਧਾ ਕਰਦਾ ਹੋਇਆ। ਨੰਬਰ ਧਾਵੀ ਦਾ ਹੈ।
ਲਓ ਅਗਲੀ ਰੇਡ ਪਾਉਣ ਦੇ ਵਾਸਤੇ ਲੱਭਾ ਮੈਦਾਨ ਦੇ ਵਿੱਚ ਬਾਈ ਕਾਟੋ ਕਬੱਡੀ ਕਲੱਬ ਨਿਊਜ਼ੀਲੈਂਡ ਦਾ, ਔਰ ਬਬਲੂ ਕੁਰੂਕਸ਼ੇਤਰ ਦੀ ਟੀਮ ਹੈ, ਔਰ ਦੀਪੇ ਸੰਘੇ ਦੀ ਟੀਮ ਹੈ, ਔਰ ਸਾਡੇ ਭਰਾਵਾਂ ਦੀ ਟੀਮ ਹੈ, ਔਰ ਸਾਡੇ ਸੇਠੀ ਹੋਰਾਂ ਦੀ ਟੀਮ ਹੈ। ਮੈਦਾਨ ਦੇ ਵਿੱਚ ਪੈਂਦੀ ਰੇਡੀ ਕਹਿੰਦੇ ਲੱਭਾ, ਆਓ ਅੱਗੇ ਵੱਲ ਵਧਿਆ ਹੋਇਆ, ਪਰ ਸਾਹਮਣੇ ਚਾਰ ਜਾਫੀ ਜੰਗੀਆਣੇ ਦੀ ਟੀਮ ਦੇ ਗੁਰਪ੍ਰੀਤ ਪੁੱਜਾ ਹੋਇਆ। ਲੈ ਵੀ ਜੱਗੂ, ਉਹ ਜੱਫਾ ਲਾ, ਤੇਰੇ ਤਿੰਨ ਜੱਫੇ ਲੱਗੇ ਨੇ। ਹਾਂ, ਇੱਕੀ ਹਜ਼ਾਰ ਦੇ ਕਹਿੰਦੇ ਤੇਰੇ ਤਿੰਨ ਜੱਫੇ ਨੇ ਸਾਡੇ ਹੈਪੀ ਹੋਰਾਂ ਦੇ ਵੱਲੋਂ।